ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਜਿਹੜਾ ਸਾਢੇ ਤਿੰਨ ਸੌ ਸਾਲਾ ਸ਼ਹੀਦੀ ਗੁਰਪੁਰਬ, ਉਹ ਮਹਾਨ ਨਗਰ ਕੀਰਤਨ ਜਿਹੜਾ ਹੁਣ ਗੁਜਰਾਤ 'ਚ ਆ ਤੇ ਉਹ ਥੋੜ੍ਹਿਆਂ ਦਿਨਾਂ ਬਾਅਦ ਦਿੱਲੀ ਐਂਟਰ ਹੋ ਜਾਊਗਾ, ਹਰਿਆਣੇ ਤੋਂ ਹੁੰਦਾ ਫਿਰ ਪੰਜਾਬ ਆਊਗਾ। ਤੇ ਉਹ ਸਾਡੇ ਜਿਹੜੇ ਦੁਹਰਾਇਆ ਗਿਆ ਅੱਜ ਲਗਾਤਾਰ ਸਮਾਗਮ ਤੇਈ ਤਰੀਕ ਤੋਂ ਲੈ ਕੇ ਉਨੱਤੀ ਤਰੀਕ ਤੱਕ ਗੁਰਦੁਆਰਾ ਸੀਸਗੰਜ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਮਨਾਏ ਜਾਣਗੇ, ਜਿਹੜੇ ਦੀਵਾਨ ਦਿਨ ਦੇ ਵੀ ਹੋਣਗੇ ਤੇ ਰਾਤ ਦੇ ਵੀ ਹੋਣਗੇ। ਦੂਸਰਾ ਜਿਹੜਾ ਜੰਮੂ ਕਸ਼ਮੀਰ ਮਟਨ ਤੋਂ ਅਸੀਂ ਉਹਨਾਂ ਦੇ ਨਾਲ ਇਨ ਟੱਚ ਆ, ਤੇ ਕਿਉਂਕਿ ਉੱਥੇ ਟ੍ਰੈਫਿਕ ਦੀ ਵੀ ਤੇ ਸਿਕਿਉਰਿਟੀ ਦੀ ਵੀ ਬੜੀ ਵੱਡੀ ਸਮੱਸਿਆ ਆ। ਆਉਂਦੇ ਦਿਨਾਂ ਦੇ ਵਿੱਚ ਅਸੀਂ ਲੈਫਟੀਨੈਂਟ ਗਵਰਨਰ ਤੇ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਜਾ ਰਹੇ ਹਾਂ। ਉਹਦੇ ਨਾਲ ਅਸੀਂ ਛੇਤੀ ਉੱਥੋਂ ਜਿਹੜਾ ਆ ਇਹ ਨਗਰ ਕੀਰਤਨ ਦਾ ਪ੍ਰੋਗਰਾਮ ਉਲੀਕਾਂਗੇ। ਉਹ ਨਗਰ ਕੀਰਤਨ ਪੰਜਾਬ ਦੇ ਵਿੱਚੋਂ ਐਂਟਰ ਹੋ ਕੇ ਸ਼੍ਰੀ ਅਨੰਦਪੁਰ ਸਾਹਿਬ ਦੀ ਧਰਤੀ ਨੂੰ ਜਾਊਗਾ। ਉਹ ਅਸੀਂ ਸ਼ਾਰਟ ਟਾਈਮ ਦੇ ਵਿੱਚ ਜਿਹੜਾ ਆ ਉਹ ਸਾਰਾ ਅਸੀਂ ਫੈਸਲਾ ਅੱਜ ਕਰ ਲਿਆ।